Ammy Virk ਤੇ Tanya ਦੇ ਪ੍ਰਸ਼ੰਸਕਾਂ ਲਈ ਇੱਕ ਵਾਰ ਮੁੜ ਖੁਸ਼ ਹੋਣ ਦਾ ਸਮਾਂ ਆ ਗਿਆ, ਕਿਉਂਕਿ ਇਹ ਜੋੜੀ ਪੰਜਾਬੀ ਫਿਲਮ ਓਏ ਮੱਖਣਾ ਨਾਲ ਸਕਰੀਨ ਤੇ ਵਾਪਸੀ ਕਰਨ ਜਾ ਰਹੀ ਹੈ। 4 ਨਵੰਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੀ ਐਡਵਾਂਸ ਬੁਕਿੰਗ 3 ਨਵੰਬਰ ਤੋਂ ਹੀ ਸ਼ੁਰੂ ਹੋ ਗਈ ਹੈ। ਫਿਲਮ ਦੇ ਟ੍ਰੇਲਰ ਤੇ ਇਸ ਦੇ ਗੀਤਾਂ ਦੀ ਸਫਲਤਾ ਨੂੰ ਦੇਖਦਿਆਂ ਫਿਲਮ ਨਿਰਮਾਤਾਵਾਂ ਨੂੰ ਦਰਸ਼ਕਾਂ ਦੇ ਚੰਗੇ ਹੁੰਗਾਰੇ ਦੀ ਵੀ ਉਮੀਦ ਹੈ। ਆਪਣੀ ਫਿਲਮ ਦੀ ਰਿਲੀਜ਼ ਤੇ ਟਿੱਪਣੀ ਕਰਦਿਆਂ ਐਮੀ ਕਹਿੰਦੇ ਨੇ, ਅਸੀਂ ਇਸ ਫਿਲਮ 'ਚ ਬਹੁਤ ਜਨੂੰਨ ਤੇ ਪਿਆਰ ਦੇ ਨਾਲ ਕੰਮ ਕੀਤਾ। ਇਹ ਸਭ 4 ਨਵੰਬਰ ਨੂੰ ਸਕਰੀਨ ਤੇ ਦਰਸ਼ਕਾਂ ਨੂੰ ਦਿਖਾਈ ਦੇਵੇਗੀ। ਸੈੱਟ ਤੇ ਅਸੀਂ ਸਾਰੇ ਇੱਕ ਖਾਸ ਰਿਸ਼ਤਾ ਸਾਂਝਾ ਕਰਦੇ ਹਾਂ। ਸਾਨੂੰ ਯਕੀਨ ਹੈ ਕਿ ਓਏ ਮੱਖਣਾ ਦਰਸ਼ਕਾਂ ਤੇ ਪ੍ਰਸ਼ੰਸਕਾਂ ਲਈ ਇੱਕ ਟ੍ਰੀਟ ਹੋਵੇਗੀ। ਫਿਲਮ ਦੇ ਟ੍ਰੇਲਰ, ਜਿਸ ਨੂੰ ਮਜ਼ੇਦਾਰ ਡਾਇਲੌਗਸ ਤੇ ਚੰਗੀ ਰੋਮਾਂਟਿਕ ਕਾਮੇਡੀ ਕਾਰਨ ਬਹੁਤ ਪਸੰਦ ਕੀਤਾ ਗਿਆ, ਚ ਗੁੱਗੂ ਗਿੱਲ ਵੱਲੋਂ ਨਿਭਾਏ ਗਏ ਕਿਰਦਾਰ ਐਮੀ ਦੇ ਅੰਕਲ ਨੂੰ ਦੇਖਿਆ ਗਿਆ, ਜੋ ਵਿਆਹ ਲਈ ਐਮੀ ਦੇ ਕਿਰਦਾਰ ਲਈ ਕੁੜੀ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਟ੍ਰੇਲਰ ਦੇ ਪੂਰੇ ਵਿਸ਼ੇ 'ਚ ਚੱਲਦਾ ਹੈ। ਫਿਰ ਐਮੀ ਤਾਨਿਆ ਦੇ ਕਿਰਦਾਰ ਨੂੰ ਮਿਲਦਾ ਹੈ ਤੇ ਉਸ ਦੇ ਮਨ 'ਚ ਤਾਨਿਆ ਦੇ ਕਿਰਦਾਰ ਲਈ ਭਾਵਨਾਵਾਂ ਪੈਦਾ ਹੋ ਜਾਂਦੀਆਂ ਨੇ। ਫਿਲਮ ਦੇ ਗੀਤ ਰਿਲੀਜ਼ ਹੋਣ ਤੋਂ ਬਾਅਦ ਤੋਂ ਹੀ ਮਿਊਜ਼ਿਕ ਚਾਰਟ ਤੇ ਫਿਲਮ ਦੀ ਪ੍ਰਸਿੱਧੀ ਨੂੰ ਵੀ ਵਧਾ ਰਹੇ ਨੇ। ਪੰਜਾਬੀ ਫਿਲਮਾਂ ਦੀ ਸਫਲਤਾ ਗੀਤਾਂ ਤੇ ਆਧਾਰਿਤ ਹੋਣ ਲੱਗੀ ਹੈ ਤੇ ਇਸ 'ਚ ਓਏ ਮੱਖਣਾ ਨੂੰ ਇੱਕ ਅੰਕ ਜ਼ਰੂਰ ਮਿਲ ਗਿਆ, ਕਿਉਂਕਿ ਫਿਲਮ ਦੇ ਗੀਤਾਂ ਨੂੰ ਦਰਸ਼ਕ ਪਿਆਰ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 4 ਨਵੰਬਰ ਯਾਨੀ ਕਿ ਕੱਲ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਪ੍ਰੀਮੀਅਰ ਤੇ ਪਹੁੰਚੀ ਫਿਲਮ ਦੀ ਪੂਰੀ ਸਟਾਰ ਕਾਸਟ ਨੇ ਕੀ ਗੱਲਾਂ ਬਾਤਾਂ ਕੀਤੀਆਂ, ਆਓ ਸੁਣਦੇ ਹਾਂ।
ਪਲੀਜ਼ ਦੱਸਿਓ, ਫਿਲਮ ਵੇਖ ਲਈ ਤੁਸੀਂ ਸਾਰਿਆਂ ਨੇ? Thank you so much. ਦੱਸੋ ਫਿਰ ਕਿੱਦਾਂ ਦੀ ਲੱਗੀ?
ਸਭ ਤੋਂ ਪਹਿਲਾਂ ਵੀਰੇ,
Thank you so much. ਤੇ ਪੁੱਛੋ ਜੀ।
ਸਭ ਤੋਂ ਪਹਿਲਾਂ ਵੀਰੇ, ਓਏ ਮੱਖਣੇ ਬਹੁਤ ਬਹੁਤ ਮੁਬਾਰਕਾਂ। ਤੇ ਜੇ ਫਿਲਮਾਂ ਦੀ ਗੱਲ ਕਰੀ ਨਾ, ਹੁਣ ਤੱਕ ਆਪਾਂ ਸ਼ਰੀਕੇਬਾਜ਼ੀ ਵੇਖੀ ਆ, ਪਰ ਸੱਚੀ ਅਸੀਂ ਰਿਵਿਊ ਲੈਤੇ ਨਾ, ਵਿੱਚ ਲੋਕਾਂ ਨੇ ਕਿਹਾ, ਕਹਿੰਦੇ ਸੱਚੀ ਆਪਦੇ ਚਾਚੇ ਨਾਲ ਬੋਲਦੇ ਨਹੀਂ, ਪਰ ਫਿਲਮ ਵੇਖਣ ਤੋਂ ਸਾਡੀਆਂ ਸੱਚੀ ਜੱਫੀਆਂ ਪਾ ਲਾਂਗੇ।
Thank you. ਹਾਂ ਜੀ, ਓ ਵੈਰੀ ਗੁੱਡ।
ਤੁਹਾਡੀ ਕੀ ਫੀਲਿੰਗ ਆ ਉਹ ਚੀਜ਼ ਨੂੰ ਲੈ ਕੇ ਵੀਰੇ?
Very good.
ਸੱਚੀ ਕਮਾਲ,
ਤੁਹਾਨੂੰ ਮਤਲਬ ਜੈਨੂਇਨਲੀ ਲੱਗਿਆ ਸਾਡਾ ਰਿਸ਼ਤਾ ਨਾ ਫਿਲਮ ਦੇ ਵਿੱਚ, ਤੇ ਅਸੀਂ ਉਸ ਤੋਂ ਵੱਧ ਪਿਆਰ ਕਰ ਰਹੇ ਹਾਂ ਇੱਕ ਦੂਜੇ ਨੂੰ।
ਸੱਚੀ ਗੱਲ ਹੈ ਵੀਰੇ। ਕੀ ਬਾਤ ਹੈ
ਤੇ ਮੈਨੂੰ ਪਰਸਨਲ ਫੇਵਰੇਟ ਮੇਰੇ ਮਤਲਬ ਦੋ, ਮੈਂ ਤਾਨਿਆ ਦਾ ਰੋਲ ਘੱਟ ਹੈ, ਪਰ ਮੈਨੂੰ ਤਾਨਿਆ ਦੀ ਐਕਟਿੰਗ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਪੂਰੀ ਫਿਲਮ ਦੇ ਵਿੱਚ।
ਬਹੁਤ ਹੀ ਅੱਛੀ, ਸਹੀ ਗੱਲ,
Tanya, love you. ਤੇ ਗਿੱਲ ਸਾਹਿਬ ਦਾ ਤੁਸੀਂ ਦੇਖਿਆ ਹੀ ਹੈ, ਫਰਸਟ ਟਾਈਮ ਗਿੱਲ ਸਾਹਿਬ ਨੇ ਮਤਲਬ ਕਾਮੇਡੀ ਲਾ ਲਓ, ਇਮੋਸ਼ਨਸ ਵੀ ਤੁਸੀਂ ਜਿਹੜੇ ਪ੍ਰੀ ਕਲਾਈਮੈਕਸ, ਕਲਾਈਮੈਕਸ ਵੇਲੇ ਆਏ ਸੀਗੇ, ਤੇ ਜੈਨੂਇਨਲੀ ਉਦੋਂ ਮੈਨੂੰ ਪਤਾ ਸੀ ਵੀ ਆਹ ਸੀਨ ਐਵੇਂ ਆਉਣਾ, ਮੈਂ ਆਪਦੇ ਮੂੰਹ ਤੇ ਚਪੇੜਾਂ ਮਾਰਨੀਆਂ ਨੇ, ਮੈਂ ਰੋਣਾ, ਪਰ ਫਿਰ ਵੀ ਅਸੀਂ ਇਮੋਸ਼ਨਲ ਹੋਏ, ਗਿੱਲ ਸਾਹਿਬ ਵੀ ਇਮੋਸ਼ਨਲ ਹੋਏ ਉਸ ਵੇਲੇ।
ਸਹੀ ਗੱਲ।
ਤੇ ਹਾਂ, ਚਾਚੀ ਨੇ ਬਚਾਇਆ, ਨਹੀਂ ਤੇ ਮੈਂ ਚਪੇੜਾਂ, you guys can't even imagine, ਮੈਂ 70 75 ਚਪੇੜਾਂ ਮਾਰੀਆਂ ਸੀ ਮੂੰਹ ਤੇ, ਇੰਨੇ ਟੇਕ ਸੀਗੇ ਤੇ ਉਹ ਜੈਨੂਇਨਲੀ ਮਾਰੀਆਂ ਸੀ।
ਚਾਚੀ,
ਅਗਲੇ ਦਿਨ ਮੇਰੀ ਅੱਖਾਂ ਸੁੱਜੀਆਂ ਸੀ ਤੇ ਉਹ ਸੱਚੀ ਸੀ, ਤੇ ਕਿਉਂਕਿ ਕਲੋਜ਼ ਕੈਮਰਾ ਲੱਗਿਆ ਸੀ, ਨਹੀਂ ਤਾਂ ਫੜੇ ਜਾਣਾ ਸੀਗੇ ਜੇ ਅਸੀਂ ਚੀਟਿੰਗ ਕਰਦੇ। ਤੇ thank you so much. ਅਸੀਂ ਸਾਰਿਆਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਆਪਣੇ ਪਰਿਵਾਰਾਂ ਦੇ ਨਾਲ ਤੁਸੀਂ ਫਿਲਮ ਵੇਖਣ ਜਾਇਓ, ਕਿਉਂਕਿ ਫਿਲਮ ਹੀ ਪਰਿਵਾਰਾਂ ਦੀ ਹੈ। ਤੇ ਜਿੱਦਾਂ ਤੁਸੀਂ ਮਤਲਬ ਪਿਆਰ ਹੈ ਨਾਲ ਠੀਕ ਹੈ, ਜ਼ਰੂਰੀ ਚੀਜ਼ਾਂ ਨੇ, ਪਰ ਪਰਿਵਾਰ ਤੋਂ ਵੱਡਾ ਕੁਝ ਨਹੀਂ ਹੁੰਦਾ। ਤੁਸੀਂ ਆਪਣੇ ਪਰਿਵਾਰ ਦੇ ਨਾਲ ਫਿਲਮ ਵੇਖਣ ਜਾਓਗੇ, ਤੁਸੀਂ ਸਾਰੇ ਜਣੇ ਇੰਜੋਏ ਕਰੋਗੇ।
ਬਿਲਕੁਲ।
ਹੋਰ
ਸਰ, ਜਿੱਦਾਂ ਨਾ ਕਿ ਤੁਹਾਡੇ ਡਾਇਲੋਗ ਅਸੀਂ ਵੇਖਦੇ ਸੀਗੇ ਨਾ, ਉਹ ਕਹਿੰਦੇ ਵੀ ਗੰਡਾਸੇ ਵਾਲੇ ਹੁੰਦੇ ਸੀ, ਪਰ ਪਹਿਲੀ ਵਾਰ ਅਸੀਂ ਗੁੱਗੂ ਭਾਜੀ ਕਾਮੇਡੀ ਕਰਦੇ ਵੇਖੇ ਨੇ।
ਹਾਂਜੀ, ਹਰ ਤਰ੍ਹਾਂ ਦਾ ਰੋਲ ਕਰਨਾ ਚਾਹੀਦਾ ਹੈ ਔਰ ਮੌਕਾ ਮਿਲਿਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਿਮਰਜੀਤ ਹੋਰਾਂ ਦਾ, ਐਮੀ ਹੋਰਾਂ ਦਾ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਬਣਾਇਆ ਮੈਨੂੰ ਇਸ ਰੋਲ 'ਚ ਲੈਣ ਵਾਸਤੇ। ਤੇ ਮਾਲਕ ਸੁੱਖ ਰੱਖੇ, ਜਿਹੜੀ 4 ਤਰੀਕ ਨੂੰ ਰਿਲੀਜ਼ ਹੋਣੀ ਹੈ, ਸਾਰਿਆਂ ਨੂੰ ਪਸੰਦ ਆਈ ਫਿਲਮ। ਚਲੋ ਅਸੀਂ ਤਾਂ ਕੰਮ ਕੀਤਾ, ਸਾਡੀ ਆਪਣੀ ਫਿਲਮ ਹੈ, ਸਾਨੂੰ ਤਾਂ ਬਹੁਤ ਹੀ ਅੱਛੀ ਲੱਗਦੀ ਹੈ, ਕੁਦਰਤੀ ਗੱਲ ਹੈ, ਆਪਣੇ ਬੱਚੇ ਵਾਂਗੂ। ਤੇ ਸਾਰਿਆਂ ਨੂੰ ਪਸੰਦ ਆਏ ਇਹ ਸਾਡੀ, ਹਾਂ, ਤੁਹਾਨੂੰ ਚੰਗੀ ਲੱਗੀ ਹੋਣੀ।
I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ ਤੇ ਤੁਸੀਂ ਜੈਨੂਇਨ ਰਿਵਿਊਜ਼ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਰੇ ਮੀਡੀਆ ਤੋਂ ਤੇ ਅਲੱਗ-ਅਲੱਗ ਥੀਏਟਰਸ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਦੇ ਰਿਵਿਊਜ਼ ਲਓਗੇ ਤੇ ਆਪਾਂ ਜਿਹੜੇ ਓਰੀਜਨਲ ਰਿਵਿਊਜ਼ ਨੇ ਲੋਕਾਂ ਦੇ ਸਾਹਮਣੇ ਸ਼ੇਅਰ ਕਰਾਂਗੇ। ਤੇ ਵਰਲਡ ਵਾਈਡ 4 ਤਰੀਕ ਨੂੰ ਪਰਸੋਂ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ ਐਵਰੀਵੇਅਰ, ਮਤਲਬ ਪੂਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਲੱਗਦੀ ਹੈ ਪੰਜਾਬੀ ਫਿਲਮ, ਉੱਥੇ ਉੱਥੇ ਲੱਗੂਗੀ। ਤੇ ਰੈਸਟ ਔਨ ਤਾਨਿਆ।
ਅੱਛਾ ਤਾਨਿਆ, ਤੁਸੀਂ ਇਸ ਫਿਲਮ 'ਚ ਸਭ ਤੋਂ ਜ਼ਿਆਦਾ ਸੋਹਣੇ ਲੱਗੇ।
ਸੁਣਾ ਨਹੀਂ ਰਹੇ, ਕਹਿ ਰਹੇ ਆ।
ਆਏ ਹਾਏ, very good, very good, very good.
Very good, very good, ਬਹੁਤ ਅੱਛਾ।
Thank you, thank you. ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਫਿਲਮ ਲਈ ਐਂਡ ਜਿਵੇਂ ਅਸੀਂ ਸਾਰਿਆਂ ਨੇ ਪਹਿਲੇ ਵੀ ਕਿਹਾ ਸੀ ਕਿ ਇਹ ਸਿਚੁਏਸ਼ਨਲ ਕਾਮੇਡੀ ਹੈ, ਸਟੋਰੀ ਦੇ ਨਾਲ ਕਾਮੇਡੀ ਹੈ ਐਂਡ ਇਹ ਤੁਹਾਡੇ ਫੈਮਿਲੀ 'ਚ ਤੁਹਾਡੇ ਰਿਲੇਸ਼ਨਸ ਹੋਰ ਸਟਰੋਂਗ ਕਰੇਗੀ। ਸੋ ਮੇਕ ਸ਼ੋਰ ਤੁਸੀਂ ਸਾਰੇ ਪਰਿਵਾਰਾਂ ਨਾਲ ਥੀਏਟਰਸ 'ਚ ਫਿਲਮ ਦੇਖਣ ਜਾਇਓ।
ਬਿਲਕੁਲ।
Thank you so much guys,
ਐਮੀ Bhai,
Thank you.
bless you.
Last ਸਵਾਲ ਆ, ਤੁਸੀਂ ਕਿਹਾ ਸੀ ਕਿ ਤੁਸੀਂ ਪਹਿਲੀ ਫਿਲਮ ਆਪਣੇ ਚਾਚਾ ਨਾਲ ਵੇਖੀ ਸੀ, ਹਨਾ?
ਜੀ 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 ਜੀ, ਹਾਂ, ਮੇਰੇ ਚਾਚੇ ਲੈ ਕੇ, ਹਾਂ, ਮੇਰੇ ਨਾਲ ਬੈਠੇ ਸੀ ਸੱਜੇ ਬੰਨੇ।
ਤੇ ਅੱਜ ਉਹ ਚੀਜ਼ਾਂ ਮੇਰੇ ਯਾਦ ਆਈਆਂ ਵੇਖ ਕੇ। ਕਿਆ ਬਾਤ ਹੈ।
ਜੀ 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 ਜੀ।
ਐਮੀ ਭਾਈ, ਲੇਕ ਨਾਲ ਕੀ ਖਾਸ ਰਿਸ਼ਤਾ ਹੈ? ਪਿਛਲੀ ਫਿਲਮ 'ਚ ਵੀ ਜਿਹੜਾ ਐਂਡ the special moment ਜੋ ਲੇਕ ਤੇ ਸੀ, ਇਹਦਾ ਵੀ ਲੇਕ ਤੇ ਸੀ।
ਇਹਦਾ ਵੀ ਉੱਥੇ ਸੀ। ਤਾਨੇ ਨਾਲ ਮੈਂ ਬਹੁਤ ਕੰਮ ਕਰ ਲਿਆ ਲੇਕ ਦੇ ਖੜੇ ਖੜੇ। ਹੁਣ ਅਗਲੇ ਚ ਅਸੀਂ ਇੱਕ ਦੂਜੇ ਨੂੰ ਵਿੱਚ ਸਿੱਟਾਂਗੇ ਲੇਕ ਦੇ। ਤੇ ਕਿਉਂਕਿ ਕਿਸਮਤ ਫਿਲਮ ਚ ਵੀ ਸੀਗਾ ਤੇ ਮਤਲਬ ਚੰਡੀਗੜ੍ਹ ਨਾਲ ਤਾਂ ਵੈਸੇ ਹੀ ਲਗਾ ਆ ਸਾਰੇ ਪੰਜਾਬੀਆਂ ਦਾ, ਹਨਾ? ਤੇ ਮਤਲਬ ਇੱਥੇ ਸਵਾਦ ਬਹੁਤ ਆਉਂਦਾ ਸ਼ੂਟ ਕਰਕੇ, ਇੱਕ ਨਾਲੇ ਸਾਰੇ ਮਤਲਬ ਸ਼ਾਮਾਂ ਨੂੰ ਘਰੇ ਚਲੇ ਜਾਂਦਾ ਬੰਦਾ, ਹਨਾ, ਫੈਮਿਲੀ ਨਾਲ ਵੀ। ਸੋ ਇੱਥੇ ਬੜਾ ਵਧੀਆ ਲੱਗਦਾ ਚੰਡੀਗੜ੍ਹ। ਤੇ ਚੰਡੀਗੜ੍ਹ ਸ਼ੂਟ ਕੀਤਾ, ਲੇਕ ਨਾ ਵਿਖਾਈ, ਫਿਰ ਤਾਂ ਫਾਇਦਾ ਹੀ ਕੋਈ ਨਹੀਂ ਨਾ। ਉਹ ਇੱਕ ਹੋਰ ਰੋਮਾਂਸ ਦਾ ਸਿੰਬਲ ਜਿਹਾ ਵੀ ਉੱਥੇ ਕਪਲਸ ਇਕੱਠੇ ਹੁੰਦੇ ਨੇ। ਹਾਲਾਂਕਿ ਤਾਨਿਆ ਸਵੇਰੇ 6:30 ਵਜੇ ਜੋਗਿੰਗ ਕਰਨ ਜਾਂਦੀ ਹੈ, ਮੀਡੀਆ ਵਾਲਿਆਂ ਨੂੰ ਮੈਂ ਦੱਸ ਦਿਆਂ, ਫੜ ਲਿਆ ਕਰੋ ਉੱਥੇ।
ਐਮੀ ਭਾਈ, ਅਸੀਂ ਦੇਖਿਆ ਪ੍ਰਮੋਸ਼ਨ ਦੌਰਾਨ ਤੁਸੀਂ ਵੀ ਨੋਟਿਸ ਕੀਤਾ ਹੋਣਾ ਵੀ ਤਾਨੀਆ ਜ਼ਿਆਦਾ ਸ਼ਰਾਰਤੀ ਹੋ ਗਈ ਹੁਣ ਪਹਿਲਾਂ ਨਾਲੋਂ।
ਬਹੁਤ ਫਨੀ ਹੈ ਜੀ, ਬਹੁਤ ਫਨੀ, ਬਹੁਤ ਜ਼ਿਆਦੇ, ਬਹੁਤ ਹੁਣ ਦੇਖਿਆ ਪੰਚ ਨਹੀਂ ਦੇਖਿਆ ਤੁਸੀਂ ਫਿਲਮ ਦੇ ਵਿੱਚ, ਵੇਰਕੇ ਦਾ ਮੱਖਣ, ਇਹ ਉਹ ਪੂਰੇ ਕਾਊਂਟਰ ਆਏ ਆ ਮੈਨੂੰ ਅੱਗੋਂ, ਪੰਚ ਤੇ ਪੰਚ, ਕਾਊਂਟਰ ਤੇ counter.
ਪੰਜ ਪੰਜ ਤੇ ਪੰਜ।
Okay guys, thank you so much, ਬਹੁਤ ਬਹੁਤ ਪਿਆਰ, ਜਿਉਂਦੇ ਵੱਸਦੇ ਰਹੋ, ਫੈਮਿਲੀ ਦੇ ਨਾਲ ਜਾਇਓ।
Okay, thank you, thank you, thank you ਸਾਰਿਆਂ ਨੂੰ।
ਓਏ ਮੱਖਣਾ, 4th of November, I love you. Guess up.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।